ਏ ਜੀ ਸਾਡੇ ਜਵੰਧਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ 올림픽ਲੀ ਜਿਹੜੀ ਇੰਡੀਆ ਦੀ ਟੀਮ ਸੈLECTION ਹੋਈ ਆ ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਲੈਕਟ ਹੋਇਆ ਵਾ ਪਲੇਇੰਗ 11 ਦੇ ਵਿੱਚ ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਦਾ ਡੂ ਲੈ ਕੇ ਆਏ ਆ ਇੱਥੇ ਹੋਰ ਵੀ ਇਲਾਕੇ ਦੇ ਸਾਰੇ ਮੋਤਵਰ ਸੱਜਣ ਆਏ ਆ ਸਾਰੇ ਇਕੱਠੇ ਹੋ ਗਏ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਕਿੰਨੀ ਖੁਸ਼ੀ ਨੂੰ ਬਹੁਤ ਖੁਸ਼ੀ ਆ ਜੀ ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਡਿਆ ਜੀ ਸਾਡੇ ਪਿੰਡਾਂ ਦਾ ਖਾਸ ਕਰਕੇ ਜਵੰਧਪੁਰ ਮੀਆਂ ਉਹ ਡਬ ਦੇ ਛੇ ਸਰਾ ਜੋ ਵੀ ਲੱਗ ਲੱਗੇ ਪਿੰਡ ਆ ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ ਮੀਆਂਵੰਡ ਗਰਾਊਂਡ ਦੇ ਨਾਲ ਹੀ ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਆ 'ਚ ਇੱਥੋਂ ਹੀ ਬੱਚੇ ਨਿਕਲਦੇ ਆ ਪਹਿਲਾ ਹੀਰੋ ਆ ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰਬ ਦੇ ਛਿਆਂ ਤੋਂ ਹੁਣ ਸੁਖਜੀਤ ਆ ਗਾਂ ਹੁਣ ਬੱਚੇ ਹੋਰ ਪਨੀਰੀ ਆਗੇ ਇਹਨਾਂ ਦੇ ਵਿੱਚੋਂ ਨਿਕਲਣਗੇ ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ 올림픽 ਤੱਕ ਜਾਣ ਤੇ ਇਲਾਕੇ ਦਾ ਨਾਮ ਰੋਸ਼ਨ ਕਰਨ ਹੋਰ ਨਾ ਨੌਜਵਾਨਾਂ ਦੇ ਉਹਨਾਂ ਦੇ ਮਾਪਿਆਂ ਨੂੰ ਵੀ ਟੀਮ ਕਰਨਾ ਮਾਪਿਆਂ ਨੂੰ ਇਹ ਅਪੀਲ ਹੈ ਜੀ ਵੀ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਿਹੜਾ ਛਡਾ ਕੇ ਇਹਦੇ ਘਟੋ ਘਟੇ ਗਰਾਊਂਡ ਦੇ ਵਿੱਚ ਲਿਆਓ ਇਹ ਨਹੀਂ ਵੀ ਆਪਾਂ 올림픽 ਹੀ ਖਡਾਉਣੀ ਬੱਚਿਆਂ ਨੂੰ ਬੱਚੇ ਉਦਾਂ ਹੀ ਸਰੀਰਕ ਤੌਰ ਤੇ ਉਹ ਤਗੜੇ ਹੋ ਜਾਂਦੇ ਆ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ ਕਈਟਾ ਖੰਡ ਖੇਡਦੇ ਸ਼ਾਮ ਨੂੰ ਉਹ ਥੱਕ ਕੇ ਸੌਂ ਜਾਂਦੇ ਆ ਮੋਬਾਈਲਾਂ ਨੇ ਇਹਦੇ ਬੇੜਾਗਰਕ ਕਰ ਦਿੱਤਾ ਸਾਡੀ ਨੌਜਵਾਨ ਪੀੜੀ ਦਾ ਪਹਿਲਾ ਨਸ਼ਾ ਨੇ ਬਹੁਤ ਕੀਤਾ ਨਾਲ ਹੁਣ ਮੋਬਾਈਲ ਰਲ ਗਏ ਆ ਤੇ ਮਾਪਿਆਂ ਨੂੰ ਇਹੋ ਅਪੀਲ ਆ ਵੀ ਇੱਕ ਘੰਟਾ ਸ਼ਾਮ ਨੂੰ ਕੱਢ ਕੇ ਘਟੋ ਘਟ ਨਾਲ ਆਪ ਆਜੋ ਸੈਰ ਕਰੋ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਦੀ ਜਿਹੜੀ ਹੈ ਮਾਨਸਿਕ ਤੇ ਸਰੀਰਕ ਸਿਹਤ ਜਿਹੜੀ ਉਹ ਵਧੀਆ ਹੋਊਗੀ। ਸਰਕਾਰ ਪਾਸੋਂ ਜਾਂ ਐਨ ਆਰ ਆਈ ਵੀਰਾਂ ਪਾਸੋਂ ਵੀ ਮਾਈ। ਸਰਕਾਰ ਪਾਸੋਂ ਤੇ ਕੋਈ ਨਹੀਂ ਅਜੇ ਤੱਕ ਜੀ ਇਦਾਂ ਲਾਰੇ ਲੱਗ ਜਾਂਦੇ ਆ ਵੀ ਤੁਹਾਨੂੰ ਮਿਲ ਜੂਗਾ ਪਰ ਅਜੇ ਕੋਈ ਸਾਨੂੰ ਮਿਲਿਆ ਨਹੀਂਗਾ ਜਦੋਂ ਆਪਣਾ ਐਨ ਆਰ ਆਈ ਵੀਰ ਆ ਹੋਰ ਇਲਾਕੇ ਦੇ ਜਿਹੜੇ ਮੌਤ ਪਰ ਸੱਜਣ ਆ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਸੁਨੇਹਾ ਲਾ ਦੀਦਾ ਵੀ ਆ ਚੀਜ਼ ਚਾਹੀਦੀ ਆ। ਤੋਂ ਵੱਧ ਚੜ ਕੇ ਸਾਡਾ ਯੋਗਦਾਨ ਕਰਦੇ ਆ ਪੈਸੇ ਪੱਖੋਂ ਕੋਈ ਚੀਜ਼ ਚਾਹੀਦੀ ਹੋਵੇ ਸਾਨੂੰ ਹਾਜ਼ਰ ਹੋ ਜਾਂਦੀ ਆ। ਏ ਭਾਜੀ ਆਪਣੇ ਸਾਡਾ ਭਤੀਜਾ ਮੇਰਾ ਸੁਖਜੀਤ ਸਿੰਘ 올림픽 ਦੇ ਵਿੱਚ ਮਤਲਬ ਸਿਲੈਕਸ਼ਨ ਹੋਈ ਆ ਬੱਚੇ ਦੀ ਤੇ ਉਸ ਉਹਦੀ ਖੁਸ਼ੀ ਦੇ ਵਿੱਚ ਇਥੇ ਲੱਡੂ ਸਾਡੇ ਭੈਣ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ ਬੜੀ ਜਿਆਦਾ ਖੁਸ਼ੀ ਮਨਾ ਰਹੇ ਆ ਜੀ ਪਿੰਡ ਵਾਸੀਆਂ ਵੱਲੋਂ ਸੱਜਾ ਮਿੱਤੋਂ ਵੱਲੋਂ ਪੂਰਾ ਸਹਿਯੋਗ ਹੈ ਜੀ ਪੂਰਾ ਸਹਿਯੋਗ ਹੈ ਜੀ ਬੜੀ ਖੁਸ਼ੀ ਹੈ ਜੀ ਇਹਨਾਂ ਨੇ ਮਨਾਈ ਆ ਸਾਡੇ ਪਿੰਡ ਵਾਲਿਆਂ ਨੇ ਮੀਆ ਮਿੰਟ ਜਵੰਧਪੁਰ ਬਦੀਸ਼ਾ ਸਾਰਿਆਂ ਨੇ ਭੈਣ ਭਰਾਵਾਂ ਨੇ ਮਤਲਬ ਫੋਨ ਕਰਕੇ ਗਿਆ ਜੀ ਅੱਜ ਸ਼ਾਮਾਂ ਨੂੰ ਲੱਡੂ ਵੰਡ ਰਹੇ ਗਰਾਉਂਡ ਦੇ ਵਿੱਚ ਸਾਰੇ ਭੈਣ ਭਰਾਓ ਮੇਰਾ ਨਾਮ ਹਰਪਾਲ ਸਿੰਘ ਆ ਜੀ ਪਿੰਡ ਜੀ ਵੰਦਪੁਰ ਤੋਂ ਕੀ ਕਹਿਣਾ ਚਾਹੋਗੇ ਜਿਹੜਾ ਖੁਸ਼ੀ ਦੇ ਨਾਲ ਲੱਗੀਆਂ ਨੇ ਜਾਰੀ ਦੇ। ਵੇਖੋ ਜੀ ਸਾਡੇ ਛੋਟੇ ਜਿਹੇ ਪਿੰਡ ਤੋਂ ਸੁਖਜੀਤ ਜੋ ਇੰਡੀਆ ਟੀਮ ਦੇ ਵਿੱਚ ਉਹਦੀ ਵਰਲਡ ਕੱਪ ਲਈ ਸਿਲੈਕਸ਼ਨ ਹੋਈ ਆ। ਉਹਦੀ ਖੁਸ਼ੀ ਦੇ ਵਿੱਚ ਅੱਜ ਜੋ ਗਰਾਊਂਡ ਦੇ ਵਿੱਚ ਅ ਵਿਦੇਸ਼ਾਂ ਤੋਂ ਮੀਆਮਟ ਤੋਂ ਵੱਖ-ਵੱਖ ਪਿੰਡਾਂ ਤੋਂ ਇਥੇ ਬੱਚੇ ਖੇਡ ਰਹੇ ਆਂਦੇ ਆ ਤੇ ਉਸ ਖੁਸ਼ੀ ਦੇ ਸਬੰਧ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ। ਇਹਨੇ ਖੁਸ਼ੀ ਮਿਸੂਹਾਈ। ਵੇਖੋ ਜੀ ਸਾਡੇ ਛੋਟੇ ਪਿੰਡ ਤੋਂ ਇੱਕ ਬੱਚਾ ਉੱਠ ਕੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ, ਦੇਸ਼ ਵਾਸਤੇ। 올림픽 ਖੇਡ ਕੇ 골ਡ ਮੈਡਲ ਜਿੱਤ ਕੇ ਆਊਗਾ ਸਾਨੂੰ ਉਹਦੇ ਨਾਲੋਂ ਵੀ ਵੱਧ ਖੁਸ਼ੀ ਹੋਊਗੀ। ਤੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਅੱਜ ਖੇਡ ਰਹੇ ਆ ਸੀ ਉਹਨਾਂ ਨੂੰ ਵੀ ਅਪੀਲ ਕਰਦੇ ਆਂ ਵੀ ਉਹਦੇ ਵਾਲ ਵੇਖ ਕੇ ਇੱਥੇ ਹੋਰ ਸੁਖਜੀਤ ਜਿਹੜੇ ਆ ਚਰਮ ਲੈਂਡ ਤੇ ਉਸ ਲੈਵਲ ਤੇ ਪਹੁੰਚਣ ਤੇ ਇਲਾਕੇ ਦਾ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ। ਹਾਂ ਜੀ ਤੀਨੋ ਟੜਾ ਜੀ ਮੇਰਾ ਨਾਂ ਜੀ ਜਸਬੀਰ ਸਿੰਘ ਆ ਜੀ ਰਿਟਾਇਰ ਫੌਜੀ ਆ ਜੀ ਮੈਂ ਤੇ ਪਹਿਲਾਂ ਤਾਂ ਫਤਿਹ ਬਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ ਅੱਜ ਸਾਡਾ ਜਿਹੜਾ ਅਜੀਤ ਸਿੰਘ ਆ ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜਦਾ ਰਿਹਾ ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ ਬਹੁਤ ਸੋਹਣਾ ਪਲੇਅਰ ਵਾ ਪਹਿਲਾਂ ਵੀ ਖੇਡਿਆ ਵਾ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜਾ ਜਿਹਾ ਜਾਣਕਾਰੀ ਦਿੱਤੀ ਗਈ ਬੱਚੇ ਵੀ ਗਾਂ ਚੌਣ ਕੇ ਅਸੀਂ ਵੀ ਸੰਗੀਤ ਬਣੀਏ ਕਿਉਂਕਿ ਇਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਨਾ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ ਮੰਨ ਲਓ ਬੱਚਿਆ ਜਿਹੜਾ ਵਾ ਹਰ ਬੱਚੇ ਦੇ ਮਨ ਚ ਹੋਊ ਕਿ ਅਸੀਂ ਵੀ ਸੰਗੀਤ ਬਣੀਏ ਜਿਹਨੂੰ ਕੱਲ ਨੂੰ ਉਹ ਟੀਵੀ ਦੇ ਵਿੱਚ ਖੇਡੂਗਾ ਤੇ ਬਾਕੀ ਇਸ ਗਰਾਊਂਡ ਦੇ ਵਿੱਚ ਉਸ ਵਾਈ ਗੁਰੂ ਦੀ ਕਿਰਪਾ ਵਾ ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਇੱਥੋਂ ਕੋਈ ਨਾ ਕੋਈ ਪਲੇਅਰ ਕੋਈ ਨਾ ਕੋਈ ਪਹਿਲਵਾਨ ਜਿਵੇਂ ਕਿ ਸ਼ਿੰਦਾ ਪਹਿਲਵਾਨ ਸੁੱਚਾ ਪਹਿਲਵਾਨ ਸੱਤਾ ਮੀਆਂਵਿੰਡ ਛੱਲੀ ਕਬੱਡੀ ਖਿਡਾਰੀ ਕਾਲਾ ਮੀਆਂਵਿੰਡ ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਿੰਦਾ ਖਿਡਾਰੀ ਜਿਵੇਂ ਸਾਡੇ ਰੌਕੀ ਭਾਜੀ ਵੀ ਇੰਟਰਨੈਸ਼ਨਲ ਖਿਡਾਰੀ ਆ ਤੇ ਇਹਨਾਂ ਦੀ ਬੜੀ ਦੇਣ ਆ ਗਰਾਉਂਡ ਨੂੰ ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਉਂਡ ਦੇ ਨਾਲ ਏਦਾਂ ਜੋੜ ਕੇ ਰੱਖਣਗੇ ਕਮ ਸਕਮ ਪਲੇਅਰ ਨਹੀਂ ਆ ਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ ਪੁਲਿਸ ਦੀ ਭਰਤੀ ਆਉਂਦੀ ਫਿਜ਼ੀਕਲ ਫਿਟ ਹੋਣਗੇ ਤੇ ਰੋਜੀ ਰੋਟੀ ਤੇ ਵੀ ਲੱਗ ਜਾਣਗੇ ਬੱਚੇ